ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸਾਹਿਬ ਸਿੰਘ ਜੀ, ਜੋ ਕਿ ਟੀਚਰ ਨੇ, ਇੱਕ ਮੋਤੀਆਂ ਵਾਂਗੂ ਪਰੋਂਦੇ ਨੇ ਜਿਸ ਤਰ੍ਹਾਂ ਪੰਜਾਬੀ ਨੂੰ ਗੱਲ ਕਰਦੇ ਹਨ। ਸਾਹਿਬ ਸਿੰਘ ਜੀ, ਸਵਾਗਤ ਹੈ ਡੇਲੀ ਪੋਸਟ ਤੇ ਤੁਹਾਡਾ।
ਧੰਨਵਾਦ ਜੀ।
ਸਾਹਿਬ ਜੀ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ ਪੰਜਾਬੀ ਬਾਰੇ? ਅੱਜ ਪੰਜਾਬੀ ਮਾਤਰ ਭਾਸ਼ਾ ਦਾ ਡੇ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਜੀ?
ਜੀ, ਬਹੁਤ ਵਧੀਆ ਗੱਲ ਹੈ ਜੀ। ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ ਹੈ, ਸਾਡੇ ਨਾਲ ਇਹਦਾ ਖੂਨ ਦਾ ਰਿਸ਼ਤਾ ਹੈ, ਸਾਡੇ ਖੂਨ ਦੇ ਵਿੱਚ ਰਚੀ ਹੋਈ ਭਾਸ਼ਾ ਇਹ, ਅਤੇ ਬਹੁਤ ਵਧੀਆ ਗੱਲ ਹੈ ਜੀ। ਇਹ ਦਿਨ ਅਸੀਂ ਇਸ ਦਿਨ ਨੂੰ ਮੁੱਖ ਰੱਖ ਕੇ ਮਨਾਉ ਰਹੇ ਹਾਂ ਤਾਂ ਬਹੁਤ ਵਧੀਆ ਗੱਲ ਹੈ ਜੀ।
ਕਦੋਂ ਤੋਂ ਲੱਗੇ ਹੋਏ ਇਸ ਤਰ੍ਹਾਂ ਤੁਸੀਂ ਲਿਖਤੀ ਰਹੇ? ਕਦੋਂ ਸ਼ੌਂਕ, ਕਿਸ ਤਰ੍ਹਾਂ ਸ਼ੌਂਕ ਤੁਹਾਡੇ 'ਚ ਆਇਆ ਜੀ?
ਸ਼ੌਂਕ ਜੀ ਇਹ ਬੱਚਿਆਂ ਨੂੰ ਜਦੋਂ ਦਾ ਪੜ੍ਹਾ ਰਹੇ ਹੈਗੇ ਆ, ਉਸ ਟਾਈਮ 'ਤੇ ਬੱਚਿਆਂ ਨੂੰ ਫੱਟੀਆਂ ਲਿਖਣ ਦਾ ਜਿਹੜਾ ਪ੍ਰਚਲਨ ਸੀਗਾ। ਜਦੋਂ ਅਸੀਂ ਜੋਬ 'ਚ ਆਏ ਹਾਂ, ਬੱਚਿਆਂ ਨੂੰ ਫੱਟੀਆਂ ਲਿਖਾਈਆਂ ਕਾਫੀ ਚਿਰ, ਕੋਈ 2-3 ਕੁ ਸਾਲ, ਅਤੇ ਉਹਨਾਂ ਫੱਟੀਆਂ 'ਤੇ ਪੂਰਨੇ ਪਾ ਕੇ ਦੇਣੇ, ਬਹੁਤ ਵਧੀਆ ਆਪਦੇ ਵੱਲੋਂ ਕੋਸ਼ਿਸ਼ ਕਰਨੀ ਕਿ ਬਹੁਤ ਵਧੀਆ ਸੁੰਦਰ ਲਿਖਿਆ ਜਾਵੇ। ਬੱਚਿਆਂ ਨੂੰ ਸੁੰਦਰ ਲਿਖਾਉਂਦੇ ਲਿਖਾਉਂਦਿਆਂ ਕਿਹੜੇ ਵੇਲੇ ਸਾਡੀ ਆਪਦੀ ਲਿਖਾਈ ਸੁੰਦਰ ਹੋ ਗਈ, ਇਹ ਤੁਹਾਡੇ ਸਾਹਮਣੇ ਹੀ ਹੈ ਜੀ।
ਜਿਸ ਤਰ੍ਹਾਂ ਅੱਜ ਕੱਲ੍ਹ ਵੈਸਟਰਨ ਭਾਸ਼ਾ ਕੰਨੀ ਜ਼ਿਆਦਾ ਜਾਇਆ ਜਾ ਰਿਹਾ, ਫਿਰ ਵੀ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਪੰਜਾਬ ਨੂੰ ਸਰਕਾਰਾਂ ਨੂੰ ਜਾਂ ਕੁਛ ਇਸ ਤਰ੍ਹਾਂ ਕੋਈ ਕਰਨਾ ਚਾਹੀਦਾ ਇਹਨਾਂ ਨੂੰ?
ਇਹ ਸਰਕਾਰਾਂ ਸਮੇਂ ਸਮੇਂ ਅਨੁਸਾਰ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖਦੀਆਂ ਨੇ, ਕਰਦੀਆਂ ਰਹਿੰਦੀਆਂ ਨੇ, ਪਰ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਪੱਛਮੀ ਕਲਚਰ ਦੇ ਨਾਲ ਜ਼ਿਆਦਾ ਮੋਹ, ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਨੂੰ ਇਹ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇ ਨਾਲ, ਆਪਦੇ ਜੜ੍ਹ ਦੇ ਨਾਲ ਜੋੜ ਕੇ ਰੱਖਣ। ਮਾਂ ਜਿਹੜੀ ਹੈ ਉਹ ਮਾਂ ਹੀ ਹੈ। ਮਾਸੀਆਂ, ਚਾਚੀਆਂ, ਤਾਈਆਂ, ਦਾਦੀਆਂ ਜਿਹੜੀਆਂ ਨੇ, ਉਹ ਆਪਦਾ ਇੱਕ ਰੋਲ ਅਦਾ ਕਰਦੀਆਂ ਨੇ। ਦੂਜੀਆਂ ਭਾਸ਼ਾਵਾਂ ਸਾਡੀਆਂ ਮਾਸੀਆਂ ਨੇ, ਸਾਨੂੰ ਸਿੱਖਣੀਆਂ ਚਾਹੀਦੀਆਂ ਨੇ। ਸਾਡੇ ਪੁਰਾਤਨ ਜਿਹੜੇ ਲੋਕ ਸੀਗੇ, ਜਦੋਂ ਸਾਡਾ ਸਾਂਝਾ ਪੰਜਾਬ ਸੀਗਾ, ਉਦੋਂ ਉਹਨਾਂ ਨੂੰ ਤਕਰੀਬਨ ਤਕਰੀਬਨ 6-7 ਭਾਸ਼ਾਵਾਂ ਆਮ ਸਹਿਜੇ ਬੋਲ ਲੈਂਦੇ ਸੀ। ਪਰਸ਼ੀਅਨ ਬੋਲ ਲੈਂਦੇ ਸੀ, ਉਰਦੂ ਬੋਲ ਲੈਂਦੇ ਸੀ, ਫਾਰਸੀ ਬੋਲ ਲੈਂਦੇ ਸੀ, ਹਿੰਦੀ ਬੋਲ ਲੈਂਦੇ ਸੀ, ਪੰਜਾਬੀ ਬੋਲ ਲੈਂਦੇ ਸੀ। ਜੇ ਅੰਗਰੇਜ਼ ਆਏ ਨੇ ਤਾਂ ਅੰਗਰੇਜ਼ੀ ਵੀ ਬੋਲ ਲੈਂਦੇ ਸੀ। ਇਹ ਇੱਕ ਆਮ ਜਿਹੀ ਗੱਲ ਸੀਗੀ।
ਸਰਕਾਰਾਂ ਦਾ ਜਾਂ ਟੀਚਰ ਦਾ ਜਾਂ ਕਿਸ ਤਰ੍ਹਾਂ ਦਾ ਸਹਿਯੋਗ ਚਾਹੀਦਾ ਹੋਰ ਜੇ ਇਹਨੂੰ ਥੋੜ੍ਹਾ ਜਿਹਾ ਉੱਪਰ ਚੱਕਣਾ ਚਾਹੀਦਾ ਭਾਈ?
ਮੇਨ ਤਾਂ ਸਾਡਾ ਇਹੀ ਹੈ ਕਿ ਪੰਜਾਬੀ ਨੂੰ ਜਿੰਨਾ ਵੀ ਸਾਡਾ ਕੰਮ ਕਾਰ ਹੈਗਾ ਉਹ ਪੰਜਾਬੀ ਦੇ ਵਿੱਚ ਹੋਵੇ, ਅਤੇ ਪੰਜਾਬੀ ਦੀ ਸ਼ੁੱਧਤਾ ਅੱਗੇ ਨਾਲੋਂ ਥੋੜ੍ਹੀ ਜਿਹੀ ਗੁਆਚੀ ਹੈ, ਕਿ ਪੰਜਾਬੀ ਬੋਲਣ ਵਾਲੇ, ਪੰਜਾਬੀ ਲਿਖਣ ਵਾਲੇ ਪਹਿਲਾਂ ਜਿਹੜੇ ਸਾਡੇ ਜਿਨ੍ਹਾਂ ਸਮਿਆਂ 'ਚ ਅਸੀਂ ਪੜ੍ਹੇ ਹਾਂ, ਉਹਨਾਂ ਸਮਿਆਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਬਹੁਤ ਵਧੀਆ ਟੀਚਰ ਮਿਲਦੇ ਸੀ, ਜਿਹੜੇ ਇੱਕ ਇੱਕ ਮਤਲਬ ਕਿ ਮਾਤਰਾ ਦੀ ਵੀ ਗਲਤੀ, ਬਿੰਦੀ, ਟਿੱਪੀ, ਕੰਨਾ, ਜਿਹੜੀਆਂ ਭਾਸ਼ਾਵਾਂ ਦੇ ਵਿੱਚ ਅਸੀਂ ਲਗਾਖਰ ਵਰਤਦੇ ਹਾਂ, ਉਹਨਾਂ 'ਤੇ ਵੀ ਮਤਲਬ ਕਿ ਸਾਨੂੰ ਸਜ਼ਾ ਮਿਲਦੀ ਸੀ। ਅਤੇ ਹੁਣ ਤਾਂ ਪੰਜਾਬੀ ਭਾਸ਼ਾ ਦੇ ਵਿੱਚ ਜਿਹੜਾ ਨਿਘਾਰ ਵਾਲੀ ਗੱਲ ਹੈਗੀ ਹੈ, ਸਾਡੀਆਂ ਕਿਤਾਬਾਂ ਜਿਹੜੀਆਂ ਆ ਰਹੀਆਂ ਨੇ ਜਾਂ ਕੋਈ ਅਖਬਾਰਾਂ ਦੇ ਵਿੱਚ ਜਾਂ ਅਸੀਂ ਬਾਹਰਲੇ ਪਾਸੇ ਲਿਖਦੇ ਹੈਗੇ ਹਾਂ, ਦੁਕਾਨਾਂ ਦੇ ਉੱਪਰ ਜਿਹੜੇ ਉੱਪਰ ਬੋਰਡ ਵਗੈਰਾ ਲਿਖਦੇ ਆ, ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਗਲਤੀਆਂ ਪਾਈਆਂ ਜਾਂਦੀਆਂ, ਜਿਹੜਾ ਕਿ ਮਤਲਬ ਮਾੜੀ ਰੁਝਾਨ ਹੈਗਾ ਜੀ ਇਹ।
ਅੱਗੇ ਕੀ ਆਪਣਾ ਰਹੇਗਾ ਜੀ? ਜਿਸ ਤਰ੍ਹਾਂ ਹੁਣ ਤੱਕ ਟੀਚਰ ਦੀ ਜੌਬ ਨਿਭਾ ਰਹੇ ਹੋ, ਅੱਗੇ ਜਿਸ ਤਰ੍ਹਾਂ ਰਿਟਾਇਰਮੈਂਟ ਹੋਊਗੇ, ਉਸ ਤੋਂ ਬਾਅਦ ਵੀ ਤੁਹਾਡਾ ਇਹ ਕਰੀਅਰ ਰਹੇਗਾ ਜੀ?
ਹਾਂਜੀ, ਮੇਰਾ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਜਿਹੜਾ ਹੈਗਾ ਉਹ ਸਮਰਪਿਤ ਆ ਮੈਂ ਆਪਣੀ ਪੰਜਾਬੀ ਭਾਸ਼ਾ ਨੂੰ। ਠੀਕ ਹੈ, ਅੱਖਰਕਾਰੀ ਮੈਂ ਜਿਹੜੀ ਕਰ ਰਿਹਾ ਉਹ ਪੰਜਾਬੀ ਭਾਸ਼ਾ 'ਚ ਕਰ ਰਿਹਾ ਅਤੇ ਸਾਡੇ ਜਿਹੜੇ ਹੈਗੇ ਆ ਅੱਖਰਕਾਰ, ਹੁਣ ਤਾਂ ਸਾਨੂੰ ਵੇਖ ਕੇ ਬਹੁਤ ਸਾਰੇ ਅਧਿਆਪਕ ਟੀਚਰ ਜਿਹੜੇ ਅੱਖਰਕਾਰ ਬਣ ਰਹੇ ਨੇ। ਅਸੀਂ ਕੁਝ ਚੁਣਵੇਂ ਬੰਦਿਆਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਇਸ ਲਹਿਰ ਨੂੰ, ਇਸ ਮੁਹਿੰਮ ਨੂੰ ਅੱਗੇ ਤੋਰਿਆ। ਬਾਕੀ ਕੋਸ਼ਿਸ਼ ਸਾਡੀ ਹੈਗੀ ਆ ਵੀ ਇਸ ਨੂੰ, ਪੰਜਾਬੀ ਨੂੰ ਹੋਰ ਤਰੀਕਿਆਂ ਦੇ ਵਿੱਚ, ਹੋਰ ਫੌਂਟਾਂ ਦੇ ਵਿੱਚ ਆਪਣੀ ਜਨਤਾ ਸਾਹਮਣੇ, ਆਪਣੇ ਲੋਕਾਂ ਸਾਹਮਣੇ ਲੈ ਕੇ ਆਈਏ, ਵੱਧ ਤੋਂ ਵੱਧ ਫੌਂਟ ਤਿਆਰ ਕਰੀਏ।
ਕਦੇ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਜਾਂ ਕੋਈ ਪ੍ਰਾਈਵੇਟ ਸੰਸਥਾ ਵੱਲੋਂ ਕਦੇ ਕੋਈ ਸਨਮਾਨਿਤ ਹੋਇਆ ਹੋਵੇ, ਜਿਹੜੀ ਕਿ ਲੱਗਦਾ ਤੁਹਾਨੂੰ ਜ਼ਰੂਰਤ ਵੀ ਹੈ?
ਹਾਂਜੀ, ਜਦੋਂ ਦਾ ਕਾਰਜ ਇਹ ਸ਼ੁਰੂ ਕੀਤਾ ਹੈਗਾ ਉਸ ਟਾਈਮ ਤੋਂ ਹੁਣ ਤੱਕ ਕਾਫੀ ਮਾਣ ਸਨਮਾਨ ਮਤਲਬ ਕਿ ਪ੍ਰਾਈਵੇਟ ਸੰਸਥਾ ਵੱਲੋਂ ਮਿਲਿਆ। ਆਪਣੇ 2019 ਦੇ ਵਿੱਚ ਇੱਕ ਲਿੰਗੁਇਸਟਿਕ ਲੈਂਗੁਏਜ 'ਤੇ ਆਪਣੀ ਕੋਈ ਸੈਮੀਨਾਰ ਹੋਇਆ ਸੀਗਾ, ਉੱਥੇ ਮੈਨੂੰ ਮਾਣ ਸਨਮਾਨ ਉਹਨਾਂ ਨੇ ਦਿੱਤਾ। ਉਦੋਂ ਬਾਅਦ ਲਲਿਤ ਕਲਾ ਅਕੈਡਮੀ ਜਿਹੜੀ ਹੈਗੀ ਹੈ ਚੰਡੀਗੜ੍ਹ, ਉੱਥੇ ਸਾਡੀ ਐਗਜੀਬਿਸ਼ਨ ਲੱਗੀ, ਉੱਥੇ ਸਾਨੂੰ ਸੱਦਿਆ, ਕਾਫੀ ਉੱਥੇ ਮਾਣ ਸਨਮਾਨ ਮਿਲਿਆ।
ਸਰਕਾਰ ਜਾਂ ਡਿਪਾਰਟਮੈਂਟ ਵੱਲੋਂ ਕਦੇ ਕੋਈ ਸਨਮਾਨ ਮਿਲਿਆ ਜੀ ਕੋਈ ਇਸ ਤਰ੍ਹਾਂ ਦਾ ਕੋਈ?
ਸਰਕਾਰ ਵੱਲੋਂ ਅਜੇ ਕੋਈ ਨਹੀਂ ਮਿਲਿਆ। ਡਿਪਾਰਟਮੈਂਟ ਵੱਲੋਂ ਅਜੇ ਇਉਂ ਸੀਗਾ ਵੀ ਇਸ ਭਾਸ਼ਾ 'ਤੇ ਕੰਮ ਕਰਦੇ ਹਾਂ, ਜਦੋਂ ਅਸੀਂ ਸੁੰਦਰ ਲਿਖਦੇ ਰਹੇ ਹਾਂ ਤਾਂ ਇੱਕ ਮੁਹਿੰਮ ਚਲਾਈ ਗਈ ਸੀਗੀ। ਉਸ ਮੁਹਿੰਮ ਦੇ ਵਿੱਚ ਅਸੀਂ ਉਸ ਮੁਹਿੰਮ ਦੇ ਹਿੱਸਾ ਬਣੇ। ਸਾਨੂੰ ਸਟੇਟ ਮਤਲਬ ਬੋਡੀ ਦੇ ਵਿੱਚ ਸਾਨੂੰ ਰੱਖਿਆ। ਅਸੀਂ ਬੱਚੇ ਟੀਚਰਾਂ ਨੂੰ ਬਹੁਤ ਵੱਡੇ ਲੈਵਲ 'ਤੇ, ਪੰਜਾਬ ਲੈਵਲ 'ਤੇ ਸੁੰਦਰ ਲਿਖਾਈ ਦੇ ਨੁਕਤੇ ਅਤੇ ਸਾਰੀਆਂ ਗੱਲਾਂ ਬਾਤਾਂ ਉਹ ਸਾਂਝੀਆਂ ਕੀਤੀਆਂ, ਦੱਸਿਆ ਅਤੇ ਉਸ ਮੁਹਿੰਮ ਦੇ ਵਿੱਚ ਸਾਨੂੰ ਮਾਣ ਸਨਮਾਨ ਵੀ ਦਿੱਤਾ ਉਹਨਾਂ ਨੇ, ਸਰਟੀਫਿਕੇਟ ਵਗੈਰਾ ਵੀ ਦਿੱਤੇ, ਉਹ ਜ਼ਰੂਰ ਮਿਲਿਆ ਜੀ।
ਪਿੰਡ ਜੱਸੀਆਂ ਤੋਂ ਕੈਮਰਾਮੈਨ ਹਰਵਿੰਦਰ ਦੇ ਨਾਲ ਜਸਵਿੰਦਰ ਬੱਬਰ, Daily Post Punjab Haryana Himachal.